ਕੌਡੀ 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 ਕੌਡੀ।
ਹਾਂ ਬਾਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਣਾ ਕਿੰਨਾ ਵਧੀਆ ਟੂਰਨਾਮੈਂਟ ਸੀ, ਕਿੰਨਾ ਵਧੀਆ ਪ੍ਰਬੰਧ ਸੀ, ਠੀਕ ਆ। ਸਿਰਫ ਦੋ ਬੰਦਿਆਂ ਦੇ ਕਰਕੇ ਸਾਡਾ ਇੱਕ ਕਿੱਡਾ ਵਿਘਨ ਪਿਆ, ਠੀਕ ਆ। ਕੋਈ ਨਾ, ਸਮਾਂ ਆਉਣ ਦਿਓ, ਥੋੜਾ ਟਾਈਮ ਹੀ ਤੁਹਾਨੂੰ ਦੱਸਾਂਗੇ ਵੀ ਕਿਹੜੇ ਬੰਦੇ ਨੇ ਟੀਮਾਂ ਰੋਕੀਆਂ, ਕਿਹੜੇ ਬੰਦੇ ਨੇ ਟੀਮਾਂ ਤੋੜੀਆਂ, ਠੀਕ ਆ, ਕਿਹੜੇ ਬੰਦੇ ਨੇ ਟੂਰਨਾਮੈਂਟ ਖਰਾਬ ਕੀਤਾ, ਕਿਹੜੇ ਬੰਦੇ ਨੇ ਟੂਰਨਾਮੈਂਟ ਤੇ ਮੁੰਡੇ ਭੇਜੇ, ਕਿਹਨੇ ਮਗਰ ਲਾਏ। ਕੋਈ ਗੱਲ ਨਹੀਂ, ਸਮਾਂ ਆਉਣ ਤੇ ਆਪਾਂ ਜਵਾਬ ਦੇਵਾਂਗੇ, ਤੁਹਾਨੂੰ ਦੱਸਾਂਗੇ ਵੀ। ਪਰ ਅੱਜ ਸਾਡਾ ਮਨ ਬਈ ਬਹੁਤ ਉਦਾਸ ਆ, ਬਹੁਤ ਜਿੰਨਾ ਕਹਦੇ ਉਨਾ ਉਦਾਸ ਆ ਬਈ। ਬਹੁਤ ਭੱਜਾ ਨੱਠੀ ਕੀਤੀ, ਬੜੀ ਮਿਹਨਤ ਕੀਤੀ, ਠੀਕ ਆ ਨਾ। ਅੱਜ ਸਾਡੀ ਸਾਰੀ ਦਿਹਾੜੀ ਟੀਮਾਂ ਦੇ ਵਿੱਚ ਲੰਘੀ, ਕਿਤੇ ਕਿਹੜੀ ਟੀਮ ਮਕਰਾ ਦੇਣ, ਕਿਤੇ ਕਿਹੜੀ ਟੀਮ, ਠੀਕ ਆ, ਵੀ ਸਾਡਾ ਪ੍ਰੋਗਰਾਮ ਖਰਾਬ ਕੀਤਾ, ਫਿਰ ਮੁੰਡੇ ਲਾਏ ਮਗਰ, ਠੀਕ ਆ। ਪਰ ਪਹਿਲੀ ਗੱਲ ਤਾਂ ਯਾਰ ਆਪਾਂ ਕਦੇ ਕਿਸੇ ਨੂੰ ਕੋਈ ਕਹਿੰਦੇ ਨਹੀਂ, ਹਾਂ ਕੋਈ ਹੁੰਦੀ ਲਾਗ ਡਾਟ ਕੁਛ ਵੀ ਆ, ਬੰਦੇ ਨਾਲ ਊਂ ਕੱਢੋ ਯਾਰ, ਪਰ ਕਿਸੇ ਦਾ ਬਈ ਪ੍ਰੋਗਰਾਮ ਖਰਾਬ ਨਹੀਂ ਕਰਨਾ ਚਾਹੀਦਾ। ਤੁਸੀਂ ਦੇਖੋ ਅਸੀਂ ਕਿੰਨੇ ਜਣਿਆਂ ਨੇ ਮਿਹਨਤ ਕੀਤੀ ਸੀਗੀ, ਕਿੰਨੇ ਟਾਈਮ ਦੇ ਅਸੀਂ ਭੱਜੇ ਫਿਰਦੇ ਸੀਗੇ। ਤੇ ਬਾਈ ਯਾਰ ਤੁਹਾਡੀ ਜੇ ਮੇਰੇ ਨਾਲ ਕੋਈ ਗੱਲਬਾਤ ਆ, ਕੋਈ ਕੋਈ ਵੀ ਚੱਕਰ ਆ, ਤੁਸੀਂ ਜਦੋਂ ਮੈਂ ਊਂ ਫਿਰਦਾ, ਤੁਸੀਂ ਕਿਤੇ ਵੀ ਮੇਰੇ ਨਾਲ ਤੁਸੀਂ ਉਦੋਂ ਕੱਢ ਲਓ, ਪਰ ਯਾਰ ਸਾਰੇ ਪਿੰਡ ਦਾ ਪ੍ਰੋਗਰਾਮ ਥੋੜ੍ਹਾ ਖਰਾਬ ਕਰੀ ਜਾਂਦਾ ਬਾਈ। ਕੋਈ ਗੱਲ ਨਹੀਂ, ਦੱਸਾਂਗੇ, ਆਪਦੇ ਆਪ ਚੋਂ ਪ੍ਰਮੋਟਰ ਬਣੇ ਆ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ। ਕੋਈ ਗੱਲ ਨਹੀਂ, ਅਸੀਂ ਪ੍ਰੂਫਾਂ ਦੇ ਸਮੇਤ ਗੱਲ ਕਰੂੰਗਾ ਬਾਈ ਮੈਂ, ਪਰ ਟਾਈਮ ਲੱਗੂਗਾ। ਪਤਾ ਸਾਨੂੰ ਵੀ ਆ ਸਾਰਾ ਕੁਝ ਵੀ ਕਿਹਨੇ ਮੁੰਡੇ ਸੱਦੇ ਸੀਗੇ, ਕਿਹਨੇ ਟੀਮਾਂ ਰੋਕੀਆਂ, ਕਿਹਨੇ ਟੀਮਾਂ ਤੋੜੀਆਂ। ਪਰ ਅੱਜ ਸਾਡਾ ਮਨ ਉਦਾਸ ਆ ਪੂਰਾ ਬਾਈ, ਫੁੱਲ ਜਿੰਨਾ ਕਹਿ ਦੋ। ਪਰ ਕੋਈ ਗੱਲ ਨੀ, ਮੈਂ ਜਵਾਬ ਦੇਊਂਗਾ, ਠੀਕ ਆ ਨਾ। ਕੋਈ ਐ ਆਪਾਂ ਬੈਠਣ ਵਾਲਿਆਂ ਚੋਂ ਨਹੀਂ ਗੇ। ਹਾਂ, ਕੋਈ ਚੱਕਰ ਨਹੀਂ ਬਾਈ, ਬਹੁਤ ਦੁੱਖ ਆ ਆਪਾਂ ਨੂੰ ਅੱਜ, ਬਹੁਤ ਮਨ ਉਦਾਸ ਆ। ਬੜੇ ਸੱਜਣ ਬੇਲੀਆਂ ਨੂੰ ਸਾਰਿਆਂ ਨੂੰ ਕਿਹਾ ਸੀ ਵੀ ਤੁਸੀਂ ਆਇਓ ਯਾਰ, ਪ੍ਰੋਗਰਾਮ ਦੇਖਿਓ, ਵੀ ਵਧੀਆ ਦਿਖਾਵਾਂਗੇ, ਕਰਕੇ ਦਿਖਾਵਾਂਗੇ। ਸੋਚਿਆ ਕੁਛ ਹੋਰ ਸੀ, ਕੀਤਾ ਸਾਲਿਆਂ ਨੇ ਕੁਛ ਹੋਰ ਉਹਨਾਂ ਨੇ, ਠੀਕ ਆ। ਕੋਈ ਗੱਲ ਨਹੀਂ, ਉਹਨਾਂ ਨੇ ਜਿਹੜਾ ਕੁਛ ਕਰਨਾ ਹੀ ਕਰ ਲਿਆ, ਠੀਕ ਆ। ਹੁਣ ਉਹਨੂੰ ਮੈਂ ਕਰਕੇ ਦਿਖਾਊਂਗਾ, ਠੀਕ ਆ। ਕੋਈ ਨਾ, ਮਨ ਉਦਾਸ ਆ, ਉਹ ਗੱਲ ਵੱਖਰੀ, ਹਾਜ਼ਮਾ ਕੀਤਾ ਵਾ, ਪਰ ਕੋਈ ਗੱਲ ਨਹੀਂ, ਤੁਸੀਂ ਸਾਰੀ ਉਮਰ ਬਾਹਰ ਨਹੀਂ ਬੈਠੇ ਰਹਿਣਾ। ਕੋਈ ਨਾ ਪੁੱਤ, ਤੁਸੀਂ ਕਿਤੇ ਪਿੰਡ ਦਾ ਆਉਣਾ ਹੀ ਆ, ਠੀਕ ਆ। ਜਿਹੜੇ ਪਹਾੜੇ ਦੇ ਟੱਟੂ ਹੁੰਦੇ ਆ, ਜ਼ਿਆਦਾ ਟਾਈਮ ਨਹੀਂ ਨਾਲ ਰਹਿੰਦੇ ਹੁੰਦੇ। ਤੇ ਕੋਈ ਗੱਲ ਨਹੀਂ, ਅੱਜ ਸਾਡਾ ਮਨ ਉਦਾਸ ਆ, ਸਾਨੂੰ ਪਤਾ ਸਾਡੇ ਤੇ ਕੀ ਬੀਤ ਰਹੀ ਆ, ਠੀਕ ਆ। ਨਾਲ ਜੀ ਨਹੀਂ ਕਰਦਾ ਕੋਈ ਗੱਲ ਕਹਿਣ ਨੂੰ ਨਾ ਕਰਨ ਨੂੰ, ਸਾਡੀ ਮਜਬੂਰੀ ਆ। ਤੇ ਪਰ ਕੋਈ ਗੱਲ ਨਹੀਂ, ਸਮਾਂ ਆਊਗਾ, ਤੁਹਾਨੂੰ ਦੱਸਾਂਗੇ ਯਾਰ, ਠੀਕ ਆ।
ਇਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।